ਮੈਂ ਪਿਛਲੇ ਸਾਲ ਇੱਥੇ ਨਾ ਪੇਰੈਂਟਸ ਟੀਚਰ ਮੀਟ ਤੇ ਆਇਆ ਸੀ। ਉਸ ਟਾਈਮ ਬੱਚਿਆਂ ਨੇ, ਮਾਪਿਆਂ ਨੇ ਔਰ ਅਧਿਆਪਕ ਨੇ ਕਿਹਾ ਸੀ ਕਿ ਇੱਥੇ ਬੱਚੇ ਖੇਡਦੇ ਆ ਲੇਕਿਨ ਗਰਾਊਂਡ ਨਹੀਂ। ਉਸ ਟਾਈਮ ਅਸੀਂ ਪ੍ਰੋਮਿਸ ਕਰਕੇ ਗਏ ਸੀ ਕਿ ਅਗਲੇ ਸਾਲ ਤੱਕ ਇਹ ਜ਼ਰੂਰ ਸ਼ੁਰੂ ਕਰਾਂਗੇ। ਸੋ ਅੱਜ ਉਹ ਬਾਸਕਟਬਾਲ ਗਰਾਊਂਡ ਹੈ ਜਿਹੜਾ, ਉਹਦਾ ਨੀਂਹ ਪੱਥਰ ਰੱਖਿਆ ਗਿਆ ਹੈ, ਉਹਨੂੰ ਸ਼ੁਰੂ ਕੀਤਾ ਗਿਆ ਹੈ। 6 ਲੱਖ, ਲਗਭਗ 6 ਲੱਖ ਰੁਪਏ ਦੀ ਲਾਗਤ ਨਾਲ ਇਹ ਗਰਾਊਂਡ ਬਣਨਾ ਹੈ ਔਰ ਉਸ ਦੇ ਆਲੇ ਦੁਆਲੇ ਜਿਹੜਾ ਕੱਚਾ ਉੱਥੇ ਵੀ ਇੰਟਰਲੌਕ ਹੋਣਾ, ਤਾਂ ਜੋ ਜੋ ਸਟੇਜ ਹੈ ਉਹਦੇ ਸਾਹਮਣੇ ਸਕੂਲ ਨੇ ਕੋਈ ਫੰਕਸ਼ਨ ਕਰਨਾ ਹੈ, ਹਨਾ, ਬੱਚਿਆਂ ਦੀ ਪ੍ਰੇਅਰ ਹੋਣੀ ਹੈ, ਉਹਦੇ ਲਈ ਵੀ ਉਹ ਵਰਤਿਆ ਜਾਊਗਾ ਔਰ ਬੱਚਿਆਂ ਦੇ ਖੇਡਣ ਲਈ, ਹੈ ਨਾ, ਜੋ ਕੋਈ ਅੱਜ ਸਾਨੂੰ ਜ਼ਰੂਰਤ ਹੈ ਸਾਡੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਮੋੜਨ ਦੀ, ਤਾਂ ਜੋ ਉਹ ਆਪਣਾ ਭਵਿੱਖ ਖੇਡਾਂ 'ਚ ਬਣਾ ਸਕਣ ਔਰ ਦੇਸ਼ ਦਾ, ਆਪਣੇ ਸੂਬੇ ਦਾ, ਪਿੰਡ ਦਾ ਨਾਮ ਰੌਸ਼ਨ ਕਰਨ ਔਰ ਆਪਣਾ ਕੈਰੀਅਰ ਵੀ ਉਸ 'ਚ ਬਣਾਉਣ। ਸੋ ਬਹੁਤ ਜਲਦੀ ਅੱਜ ਸ਼ੁਰੂ ਹੋ ਗਿਆ, ਮਤਲਬ ਮਹੀਨੇ ਡੇਢ ਮਹੀਨੇ ਦਾ ਕੰਮ ਹੈਗਾ, ਉਹ ਸਾਰਾ ਅਸੀਂ ਮੁਕੰਮਲ ਕਰ ਲਾਂਗੇ। ਦੇਖੋ, ਬਹੁਤ ਦੇਰ ਤੋਂ ਅਕਲੀ ਤੋਂ ਲੈ ਕੇ ਰੜ, ਬੁਰਜ ਢਿੱਲਵਾਂ, ਉੱਭੇ ਤੱਕ ਦੀ ਜਿਹੜੀ ਰੋਡ ਹੈ, ਮਤਲਬ ਕਿ ਪਿਛਲੇ ਕਿੰਨੇ ਸਾਲਾਂ ਤੋਂ ਬਣੀ ਨਹੀਂ ਸੀ, ਉਹ 2 ਕਰੋੜ ਰੁਪਏ ਦੀ ਲਾਗਤ ਨਾਲ ਬਣਾਈ ਗਈ ਹੈ। ਉਹ ਅਕਲੀ ਤੋਂ ਸ਼ੁਰੂ ਹੋਈ ਹੈ, ਅੱਧੀ ਫਿਰਨੀ ਉਹਦੇ 'ਚ ਸਾਡੀ ਬਣ ਚੁੱਕੀ ਹੈ। ਬਾਕੀ ਜਿਹੜਾ ਰਹਿ ਗਿਆ ਉਹ ਉਹਦਾ ਸਾਰਾ, ਕਿਉਂਕਿ ਪ੍ਰਬੰਧਕ ਨੇ ਹੁਣ ਪੰਚਾਇਤ ਵੀ ਨਵੀਂ ਬਣਨੀ ਆ, ਉਹਤੇ ਸਮਾਂ ਲੱਗੂਗਾ, ਲੇਕਿਨ ਉਸ ਤੋਂ ਪਹਿਲਾਂ ਅਸੀਂ ਉਹਦਾ ਭਾਵੇਂ ਉਹ ਡਿਸਪੈਂਸਰੀ ਹੋਵੇ, ਭਾਵੇਂ ਉਹ ਫਿਰਨੀ ਹੋਵੇ ਜਾਂ ਪਾਣੀ ਦਾ ਨਿਕਾਸ ਹੋਵੇ, ਇੱਥੇ ਥੋੜ੍ਹੀ ਜਿਹੀ ਅਕਲੀ 'ਚ ਪੰਚਾਇਤੀ ਜ਼ਮੀਨ ਨਾ ਹੋਣ ਕਰਕੇ ਪੰਚਾਇਤੀ ਫੰਡਾਂ ਦੀ ਬੜੀ ਕਮੀ ਹੈ ਔਰ ਪਲੱਸ ਜਿਹੜਾ ਅਸੀਂ ਕੋਈ ਗਰਾਊਂਡ ਹੋਰ ਵੱਡਾ, ਅਸੀਂ ਤਾਂ ਸਟੇਡੀਅਮ ਬਣਾਉਣਾ ਚਾਹੁੰਦੇ ਸੀ ਜਾਂ ਪਾਣੀ ਦੇ ਨਿਕਾਸ ਦਾ, ਉਹਦੇ 'ਚ ਸਾਨੂੰ ਕੁਝ ਪ੍ਰੋਬਲਮਸ ਆ ਰਹੀਆਂ, ਪਰ ਅਸੀਂ, ਸਾਡੇ ਸਾਰੀ ਇੱਥੋਂ ਦੀ ਟੀਮ ਹੈ, ਪ੍ਰਸ਼ਾਸਨ ਹੈ, ਬੜੀ ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਉਹ ਬਹੁਤ ਜਲਦੀ ਇੱਕ ਇੱਕ ਕਰਕੇ ਜਿਹੜੀਆਂ ਸਾਰੀਆਂ ਸਮੱਸਿਆਵਾਂ ਨੇ, ਜਿਹੜੀਆਂ ਸਾਰੀਆਂ ਲੋੜਾਂ ਨੇ, ਅਸੀਂ ਪੂਰੀਆਂ ਕਰਾਂਗੇ।
ਮੈਂ ਇੰਚਾਰਜ ਸਰਕਾਰੀ ਸੈਕੰਡਰੀ ਸਕੂਲ ਅਕਲੀਆ ਤੇ ਅੱਜ ਆਪਣੇ ਐਮਐਲਏ ਸਾਹਿਬ ਆਏ, ਡਾਕਟਰ ਵਿਜੇ ਸਿੰਗਲਾ ਜੀ, ਤੇ ਉਹਨਾਂ ਨੇ ਬਾਸਕਟਬਾਲ ਗਰਾਊਂਡ ਦਾ ਨੀਂਹ ਪੱਥਰ ਰੱਖਿਆ ਹੈ, ਜੋ ਕਿ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਨਾਲ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ, ਉਹ ਖੇਡਾਂ ਵੱਲ ਪ੍ਰੇਰਿਤ ਹੋਣਗੇ। ਇਸ ਤੋਂ ਇਲਾਵਾ ਐਮਐਲਏ ਸਾਹਿਬ ਨੇ ਸਾਰਾ ਸਕੂਲ ਬਹੁਤ ਚੰਗੀ ਤਰ੍ਹਾਂ ਵਿਜ਼ਿਟ ਕੀਤਾ। ਉਹਨਾਂ ਨੇ ਦੇਖਿਆ ਕਿ ਜਿੱਥੋਂ ਕੋਈ ਨੀਵਾਂ ਹੈ, ਉੱਥੋਂ ਪਾਣੀ ਦੀ ਨਿਕਾਸੀ ਦਾ ਜਾਂ ਉਹਨੂੰ ਉੱਚਾ ਚੱਕਣ ਦਾ ਕੋਈ ਹੱਲ ਕੀਤਾ ਜਾਊਗਾ, ਇਹਦਾ ਵੀ ਉਹਨਾਂ ਨੇ ਵਾਅਦਾ ਕੀਤਾ ਹੈ। ਇਸ ਤੋਂ ਇਲਾਵਾ ਬਾਕੀ ਜਿਹੜਾ ਗਰਾਊਂਡ ਤੋਂ ਬਿਨਾਂ ਬਾਸਕਟਬਾਲ ਤੋਂ ਬਾਹਰ ਜੋ ਏਰੀਆ ਬਚ ਜੂਗਾ, ਉਹਦੇ ਵਿੱਚ ਉਹਨਾਂ ਨੇ ਭਰੋਸਾ ਦਿਵਾਇਆ ਵੀ ਅਸੀਂ ਇਹਨੂੰ ਇੰਟਰਲੌਕ ਟਾਇਲ ਨਾਲ ਸਾਰਾ ਪੱਕਾ ਕਰ ਦਿਆਂਗੇ। ਤਾਂ ਇਹਦੇ ਨਾਲ ਬਹੁਤ ਵਧੀਆ ਹੋ ਜੂ, ਕੋਈ ਫੰਕਸ਼ਨ ਕਰਨਾ ਹੈ, ਸਟੇਜ ਦੇ ਅੱਗੇ ਸਾਰਾ ਗਰਾਊਂਡ ਆਪਾਂ ਨੂੰ ਪੱਕਾ ਮਿਲੂਗਾ। ਤਾਂ ਇਹ ਚੀਜ਼ਾਂ ਸਾਰੇ ਪਿੰਡ ਵਾਸਤੇ ਇੱਕ ਤਰ੍ਹਾਂ ਨਾਲ ਵਰਦਾਨ ਸਾਬਤ ਹੋਣਗੀਆਂ।
ਤੋਂ ਐਮਐਲਏ ਸਾਹਿਬ ਅੱਜ ਆਏ ਸੀਗੇ। ਇਹਨਾਂ ਮਾਪੇ ਮਿਲਣੀ ਦੌਰਾਨ ਇਹਨਾਂ ਨੇ ਇੱਕ ਸਰਕਾਰੀ ਸੈਕੰਡਰੀ ਸਕੂਲ ਨਾਲ ਤੇ ਮਾਪਿਆਂ ਨਾਲ ਤੇ ਟੀਚਰਾਂ ਨਾਲ ਵਾਅਦਾ ਕੀਤਾ ਸੀਗਾ ਵੀ ਇੱਕ ਬਾਸਕਟਬਾਲ ਦਾ ਗਰਾਊਂਡ ਦੀ ਇਹਨਾਂ ਨੇ ਮੰਗ ਕੀਤੀ ਸੀ। ਸੋ ਅੱਜ ਐਮਐਲਏ ਸਾਹਿਬ ਨੇ ਉਹ ਵਾਅਦਾ ਪੂਰਾ ਕੀਤਾ ਹੈ। ਸੋ ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਸੋ ਜੋ ਅੱਗੇ ਵੀ ਪਿੰਡ ਦੀਆਂ ਸਮੱਸਿਆ ਨੇ, ਜੋ ਇੱਕ ਸਾਈਡ ਫਿਰਨੀ ਰਹਿੰਦੀ ਹੈ, ਤੇ ਉਹ ਵੀ ਡਾਕਟਰ ਸਾਹਿਬ ਨੇ ਭਰੋਸਾ ਦਵਾਇਆ ਹੈ ਕਿ ਅਸੀਂ ਉਹ ਵੀ ਬਹੁਤ ਜਲਦ ਹੱਲ ਕਰਾਂਗੇ। ਤੇ ਜੋ ਪਿੰਡ ਦੀ ਖਾਸ ਕਰਕੇ ਮੇਨ ਮੁੱਦਾ ਹੈ ਡਿਸਪੈਂਸਰੀ, ਸੋ ਉਹ ਵੀ ਡਾਕਟਰ ਸਾਹਿਬ ਨੇ ਭਰੋਸਾ ਦਵਾਇਆ ਕਿ ਬਹੁਤ ਜਲਦ ਉਹਦਾ ਵੀ ਹੱਲ ਕੀਤਾ ਜਾਏਗਾ। ਤੇ ਪਾਣੀ ਦੇ ਨਿਕਾਸ ਦਾ ਮੁੱਦਾ ਵੀ ਹੈ ਜੋ, ਉਹਦੇ ਲਈ ਵੀ ਉਹਨਾਂ ਨੇ ਬਹੁਤ ਕਿਹਾ ਗਿਆ ਵੀ ਅਸੀਂ ਬਹੁਤ ਛੇਤੀ ਹੱਲ ਕਰਾਂਗੇ ਇਹਦਾ।